ਅੱਜ ਮੋਹਾਲੀ ਦੇ ਵਿੱਚ ਮਾਰਚ ਕੱਢਿਆ ਜਾਣਾ ਹੈ ਔਰ ਮੋਹਾਲੀ ਪੁਲਿਸ ਨੂੰ ਵੀ ਮਿਲਿਆ ਜਾਣਾ ਹੈ। ਇਹ ਜਿਹੜੇ ਲੋਕ ਖੜੇ ਨੇ, ਗੁਰਦੁਆਰਾ ਅੰਬ ਸਾਹਿਬ ਦੇ ਵਿੱਚ ਇਕੱਠੇ ਹੋਏ ਨੇ, ਪਰਿਵਾਰਕ ਜੀਵੀ ਨੇ। ਇਹ ਜਿਹੜੇ ਕੈਮਰੇ ਦੇ ਵਿੱਚ ਹੁਣ ਅਸੀਂ ਦਿਖਾ ਰਹੇ ਹਾਂ, ਇਹ ਸਾਰੇ ਦੇ ਸਾਰੇ ਕੁਲਵਿੰਦਰ ਕੌਰ ਦੇ ਹੱਕ ਵਿੱਚ ਆਏ ਨੇ। ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਦੇ ਬ੍ਰਦਰ ਵੀ ਨਾਲ ਖੜੇ ਨੇ। ਮੀਟਿੰਗ ਵੀ ਚੱਲ ਰਹੀ ਹੈ ਔਰ ਮਾਰਚ ਕੱਢਿਆ ਜਾਣਾ ਹੈ। ਇਹਨਾਂ ਨਾਲ ਗੱਲ ਕਰਦੇ ਹਾਂ ਕਿਉਂਕਿ ਗੱਲਾਂ ਤਰ੍ਹਾਂ ਤਰ੍ਹਾਂ ਦੀਆਂ ਹੋ ਰਹੀਆਂ ਉਸ ਸਾਰੇ ਕਾਂਡ ਦੇ ਬਾਰੇ ਜੋ ਕੰਗਣਾ ਰਣੌਤ ਦੀ ਬੋਲਬਾਣੀ ਤੋਂ ਬਾਅਦ ਰਿਐਕਸ਼ਨ ਦੇ ਵਿੱਚ ਥੱਪੜ ਵੱਜਿਆ ਕੁਲਵਿੰਦਰ ਕੌਰ ਤੋਂ। ਸਭ ਤੋਂ ਪਹਿਲਾਂ ਬਾਈ, ਮੈਂ ਤੁਹਾਡੇ ਤੋਂ ਜਾਨਣਾ ਚਾਹੁੰਦਾ, ਤੁਹਾਡਾ ਕੁਲਵਿੰਦਰ ਕੌਰ ਦੇ ਨਾਲ ਰਿਸ਼ਤਾ ਕੀ ਹੈ ਔਰ ਕਿੰਨੇ ਲੋਕ ਤੁਹਾਡੇ ਉਸ ਇਲਾਕੇ ਤੋਂ ਮੋਹਾਲੀ ਅੱਜ ਆਏ ਨੇ?
ਸਤਿ ਸ਼੍ਰੀ ਅਕਾਲ ਜੀ। ਮੇਰੀ ਕੁਲਵਿੰਦਰ ਕੌਰ ਤਾਏ ਜੀ ਦੀ ਬੇਟੀ ਲੱਗਦੀ ਹੈ ਜੀ, ਤੇ ਮੇਰੇ ਤੋਂ ਵੱਡੇ ਆ, ਅਸੀਂ ਛੋਟੇ ਆ ਜੀ। ਤੇ ਸਾਡੇ ਲਗਭਗ ਸਾਡੇ ਇਲਾਕੇ 'ਚ 500 ਬੰਦਾ ਮਤਲਬ ਲੱਗ ਬੰਨਿਆ ਹੋਇਆ ਜੀ ਇੱਥੇ।
ਤੁਸੀਂ ਕੀ ਕਹਿਣਾ ਚਾਹੋਗੇ? ਕਈ ਵਾਰੀ ਨਾ ਸਿਆਣੀ ਉਮਰ ਵਾਲੇ ਬੰਦੇ ਕਹਿੰਦੇ ਆ, ਜਦੋਂ ਕੋਈ ਜਵਾਨ ਖੂਨ ਹੁੰਦਾ ਉਹ ਤਾਂ ਹੁੰਦਾ ਬਾਹਲਾ ਤੱਤਾ, ਪਰ ਜਿਹੜੇ ਵਡੇਰੀ ਉਮਰ ਵਾਲੇ ਹੁੰਦੇ ਆ ਕਿ ਕੋਈ ਗੱਲ ਨਹੀਂ ਜੀ, ਮਸਲਾ ਹੱਲ ਹੋ ਜਾਏਗਾ, ਥੋੜਾ ਠੰਡਾ ਰਹੋ, ਪਰ ਉੱਥੇ ਜ਼ਿਆਦਾ ਗਰਮਾਹਟ ਦੇਖਣ ਨੂੰ ਮਿਲੀ। ਤੁਸੀਂ ਕਿਵੇਂ ਸਮਝਿਆ ਉਹ ਸਾਰੇ ਮਸਲੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ, ਕੋਈ ਵੀ ਚੀਜ਼ ਆ ਜਿਹੜੀ ਸਮੇਂ-ਸਮੇਂ ਸਿਰ ਠੀਕ ਚੱਲਦੀ ਆ, ਪਰ ਇਹ ਜੋ ਮੋਹਾਲੀ ਏਅਰਪੋਰਟ ਤੇ ਜੋ ਵੀ ਮਸਲਾ ਹੋਇਆ, ਇਹ ਮਸਲਾ ਜਿਹੜਾ ਇਹਨੂੰ ਬਣਾਇਆ ਗਿਆ, ਇਹਨੂੰ ਤੂਲ ਪੂਰੀ ਦਿੱਤੀ ਗਈ ਆ। ਜਦੋਂ ਆਪਾਂ ਆਉਨੇ ਆ, ਜਾਂਦੇ ਆ, ਆਪਣਾ ਹਰ ਵੇਲੇ ਏਅਰਪੋਰਟਾਂ ਦੇ ਨਾਲ ਵਾਹ ਵਾ, ਤੇ ਆਪਾਂ ਨੂੰ ਇਹ ਗੱਲ ਦਾ ਪਤਾ ਵਾ ਵੀ ਇੱਥੇ ਸਿਕਿਉਰਿਟੀ ਬਹੁਤ ਟਾਈਟ ਹੁੰਦੀ ਆ, ਕਿਉਂਕਿ ਇੱਥੇ VIP ਲੋਕਾਂ ਚੜ੍ਹਨਾ, ਸੈਲੀਬ੍ਰਿਟੀ ਲੋਕਾਂ ਚੜ੍ਹਨਾ, ਕਈਆਂ ਕਈਆਂ ਤਰ੍ਹਾਂ ਤਰ੍ਹਾਂ ਦੇ ਲੋਕ ਉੱਥੇ ਲੰਘ ਰਹੇ ਆ। ਜੋ ਸਾਡੀ ਬੇਟੀ ਉਸੇ ਸਿਕਿਉਰਿਟੀ ਦੇ ਵਿੱਚ ਸੀ, ਉਹਨਾਂ ਨੇ ਇਹ ਗੱਲ ਕਹੀ ਕਿ ਤੁਸੀਂ ਆਪਦਾ ਮੋਬਾਇਲ, ਪਰਸ ਟਰੇ ਦੇ ਵਿੱਚ ਰੱਖੋ, ਉਹਨੂੰ ਸਕੈਨ ਕਰਨਾ। ਪਰ ਉਧਰੋਂ ਜਿਹੜਾ ਰਿਐਕਸ਼ਨ ਸੀ ਉਹ ਬਹੁਤ ਘਟੀਆ ਕਿਸਮ ਦਾ ਆਇਆ। ਪਰ ਇੱਧਰ ਵੀ ਨੌਜਵਾਨ ਸੀ। ਜਦੋਂ ਅਸੀਂ ਕਿਸੇ ਦੇ ਗਾਂਹ ਮਾਂ ਪਿਓ ਤੱਕ ਜਾਵਾਂਗੇ, ਸਾਨੂੰ ਜੋ ਕੋਈ ਮਰਜ਼ੀ ਆਖ ਲੇ, ਜਦੋਂ ਸਾਡੇ ਮਾਂ ਪਿਓ ਤੱਕ ਕੋਈ ਗੱਲ ਜਾਂਦੀ ਆ ਤੇ ਫਿਰ ਥੋੜਾ ਜਿਹਾ ਕਿਤੇ ਨਾ ਕਿਤੇ ਔਖਾ ਹੋ ਜਾਂਦਾ। ਉਹੋ ਹੀ ਕੁਲਵਿੰਦਰ ਨਾਲ ਹੋਇਆ।
ਤੇ ਤੁਹਾਡੀ ਬੇਟੀ ਨੂੰ ਕਿੰਨਾ ਸਮਾਂ ਹੋ ਗਿਆ, ਤੁਸੀਂ ਕਦੋਂ ਤੋਂ ਉਸ ਨੂੰ ਦੇਖਦੇ ਆਉਂਦੇ ਹੋ ਕਿ ਉਹ ਜਦੋਂ ਪੜਨ ਦੇ ਟਾਈਮ ਵੀ ਫਿਰ ਨੌਕਰੀ ਮਿਲੀ, ਕਿੰਨਾ ਸਮਾਂ ਹੋ ਗਿਆ ਤੁਸੀਂ ਉਹਨਾਂ ਨੂੰ ਵੇਖਿਆ ਆਪਣੀ ਅੱਖੀ ਔਰ ਇਸ ਤਰ੍ਹਾਂ ਦਾ ਕਦੇ ਪਹਿਲਾਂ ਨਹੀਂ ਹੋਇਆ ਕੁਲਵਿੰਦਰ ਕੌਰ ਵੱਲੋਂ ਕਿਹਾ ਜਾ ਰਿਹਾ?
ਵੇਖੋ ਜੀ, ਜੇ ਤੁਸੀਂ ਉਹਦਾ ਪਿਛੋਕੜ ਵਾਲੀ ਜ਼ਿੰਦਗੀ ਵੇਖੋਗੇ ਤੇ ਉਹ ਜੰਮੀ ਪਲੀ ਜਿੱਥੇ, ਉੱਥੇ ਤੁਸੀਂ ਹੈਰਾਨ ਹੋ ਜਾਓਗੇ ਕਿ ਇਹੋ ਜਿਹੇ ਸਾਡੀਆਂ ਥਾਵਾਂ ਦੋ ਦੋ ਢਾਈ ਢਾਈ ਕਨਾਲਾਂ ਕਣਕ ਵੱਢਣ ਵਾਲੀ ਕੁੜੀ, ਉਹ ਮਿਹਨਤ ਕਰਨ ਵਾਲੀ, ਕਹੀ ਵਾਹੁਣ ਵਾਲੀ ਕੁੜੀ, ਫਿਰ ਪੜ੍ਹਾਈ ਕਰਨ ਵਾਲੀ ਕੁੜੀ ਆ। ਪੜ੍ਹਾਈ ਕਰਕੇ ਫਿਰ ਉਹ ਘੱਟ ਤੋਂ ਘੱਟ 14-15 ਸਾਲ ਹੋ ਗਏ ਇਹਨੂੰ ਸਰਵਿਸ ਕਰਦੀ ਨੂੰ।
ਨੌਕਰੀ ਤੋਂ ਪਹਿਲਾਂ ਖੇਤੀ ਦਾ ਕੰਮ ਵੀ ਹੱਥੀਂ ਕੀਤਾ?
ਖੇਤੀ ਬਿਲਕੁਲ ਹਾਂ, ਕਿਉਂਕਿ ਚਾਰ ਚਾਰ ਭੈਣਾਂ ਇਹ, ਦੋ ਭਰਾ ਵਾ ਨਾਲ। ਹਰ ਵਕਤ, ਕਿਉਂਕਿ ਅਸੀਂ ਬਾਹਰ ਡੇਰਿਆਂ ਤੇ ਬੈਠੇ ਆ, ਉਥੇ ਇਕੱਲੇ ਘਰੇ ਬੰਦੇ ਦਾ ਕੰਮ ਨਹੀਂ, ਸਾਰਿਆਂ ਜੀਆਂ ਨੂੰ ਕੰਮ ਕਰਨਾ ਪੈਂਦਾ। ਇਹ ਨਹੀਂ ਵੀ ਜੇ ਸਰਵਿਸਮੈਨ ਦੇ ਇੱਕ ਨੇ ਕਰ ਲਿਆ ਦੂਜੇ ਖਾਣ, ਉਥੇ ਸਾਰਿਆਂ ਨੂੰ ਕੰਮ ਕਰਨਾ ਪੈਂਦਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਉਹਦਾ ਕੁਲਵਿੰਦਰ ਕੌਰ ਦਾ ਤਾਇਆ ਜੀ ਦਾ ਲੜਕਾ
ਜੀ।
ਤੁਸੀਂ ਕਹਿ ਰਹੇ ਆ ਵੀ ਕੁਲਵਿੰਦਰ ਕੌਰ ਵੀ ਜਵਾਨੀ ਹੀ ਖੂਨ ਉੱਬਲ ਗਿਆ। ਉਹਨਾਂ ਨੇ 16 ਸਾਲ ਨੌਕਰੀ ਕੀਤੀ, ਅੱਜ ਤੋਂ ਪਹਿਲਾਂ 16 ਸਾਲ ਹੋ ਗਏ ਸਰਵਿਸ ਕਰਦੇ, ਏਅਰਪੋਰਟ ਦੇ ਉੱਤੇ ਹੀ ਕਰਦੇ ਆਉਣ ਡਏ ਆ।
ਜੀ
ਕੋਈ ਵੀ ਇਹੋ ਜਿਹੀ ਅਜੇ ਤੱਕ ਹਰਕਤ ਨਹੀਂ ਹੋਈ। ਕੰਗਨਾ ਰਣੌਤ ਜਿਹੜੀ ਆ, ਇਹਨੂੰ ਉਹਨਾਂ ਨੇ ਇਹਦੇ ਆਪ ਦਾ ਸਮਾਨ ਚੈੱਕ ਕਰਨ ਵਾਸਤੇ ਕਿਹਾ, ਮੋਬਾਈਲ ਜਿਹੜਾ ਵਾ ਉਹ ਚੈੱਕ ਵਾਸਤੇ ਕਿਹਾ, ਉਹਨਾਂ ਨਕਾਰੀ ਕਰਤੀ ਆ। ਜਦੋਂ ਉਹਨਾਂ ਦੇ ਕੁਲਵਿੰਦਰ ਕੌਰ ਦੇ
ਜੀ
ਲੱਗਾ ਹੁੰਦਾ ਮੈਂ ਨੇਮ ਪਲੇਟ, ਉਹਨਾਂ ਨੇ ਆਖਿਆ ਕੌਰ ਖਾਲਸਤਾਨੀ।
ਨੇਮ ਪਲੇਟ,
ਇੱਥੋਂ ਆਣ ਕੇ ਉਹਨਾਂ ਦਾ ਵਿਵਾਦ ਹੋਇਆ। ਜਿਹੜੀ ਕੰਗਣਾ ਵਾ ਇਹ ਨਸ਼ਾ ਕਰਦੀ ਆ, ਇਹਦਾ ਡੋਪ ਟੈਸਟ ਹੋਣਾ ਚਾਹੀਦਾ।
ਪਰ ਉਧਰੋਂ ਕੰਗਨਾ ਰਣੌਤ ਦੀ ਮਾਤਾ ਨੇ ਬਿਆਨ ਦਿੱਤਾ, ਕਹਿੰਦੇ ਕੁਲਵਿੰਦਰ ਕੌਰ ਨੇ ਮਸ਼ਹੂਰੀ ਦੀ ਖਾਤਰ ਇਹ ਕੀਤਾ, ਮੇਰੀ ਬੇਟੀ ਕਹਿੰਦੀ ਐਮਪੀ ਬਣ ਗਈ ਹੈ, ਜਰਿਆ ਨਹੀਂ ਜਾ ਰਿਹਾ ਇਹਨਾਂ ਲੋਕਾਂ ਤੋਂ।
ਮੇਰੀ ਗੱਲ ਸੁਣੋ, ਕਾਹਦਾ ਉਹਨੂੰ ਆਪਣੇ ਕੁਲਵਿੰਦਰ ਕੌਰ ਨੂੰ ਪਤਾ ਵੀ ਇੱਥੇ ਕੰਗਣਾ ਆ ਰਹੀ ਆ? ਕਾਹਦੇ ਵਾਸਤੇ ਕਦੇ ਮੈਨੂੰ ਮੇਰੀ ਇਹ ਤੁਸੀਂ ਮੀਡੀਆ ਵਾਲਿਆਂ ਨੇ ਕਹਿਤੀ ਜਾਂ ਕਿਸੇ ਨੇ ਸੁਣੀ ਗੱਲ ਵੀ ਥੱਪੜ ਮਾਰਿਆ, ਉਹ ਥੱਪੜ ਸਾਹਮਣੇ ਆਇਆ? ਮਸ਼ਹੂਰੀ ਤੇ ਤਾਂ ਹੋਵੇ ਨਾ ਜੇ ਸਾਡੀ ਕੁੜੀ ਨੇ ਉਹਦੇ ਥੱਪੜ ਮਾਰਿਆ ਹੋਵੇ। ਥੱਪੜ ਹੀ ਨਹੀਂ ਮਾਰਿਆ, ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਆ। ਉਹਨੇ ਇਹ ਕਿਹਾ ਵੀ ਮੈਂ ਵੀ ਤੁਸੀਂ ਉਹ ਕੰਗਣਾ ਜੀ ਕਿਹਾ ਸੀ ਵੀ ਟਕੇ ਟਕੇ ਦੀਆਂ ਜਿਹੜੀਆਂ ਬੀਬੀਆਂ ਵਾ 100 100
ਦਿਹਾੜੀ ਤੇ ਆਉਂਦੀ
ਦਿਹਾੜੀ ਵਾਲੀ
100 100 ਤੇ ਦਿਹਾੜੀ ਤੇ ਲਿਆਂਦੀਆਂ ਵਾ, ਮੈਂ ਵੀ ਉਹਨਾਂ ਦੀ ਧੀ ਆ ਜਿਨ੍ਹਾਂ ਨੂੰ ਤੁਸੀਂ ਟਕੇ ਟਕੇ ਦੀਆਂ ਕਹਿੰਦੀਆਂ।
ਇਹ ਵੀਡੀਓ ਆਈ ਹੈ
ਇਹ ਵੀਡੀਓ ਸਾਹਮਣੇ ਆਈ ਆ, ਕੋਈ ਵੀ ਥੱਪੜ ਵਾਲੀ ਵੀਡੀਓ ਸਾਹਮਣੇ ਨਹੀਂ ਆਈ। ਕੋਈ ਵੀ ਉਹਨੇ ਕੁਲਵਿੰਦਰ ਕੌਰ ਨੇ ਆਪਦੀ ਮਸ਼ਹੂਰੀ ਵਾਲਾ ਕੰਮ ਨਹੀਂ ਕੀਤਾ। ਜੇ ਕੀਤਾ ਤਾਂ ਤੁਸੀਂ ਮੀਡੀਆ 'ਚ ਵਿਖਾਓ ਸਾਨੂੰ ਵੀ ਥੱਪੜ ਵੱਜਾ, ਸਾਨੂੰ ਵੀ ਯਕੀਨ ਹੋ ਜਾਵੇ ਸਾਡੀ ਬੇਟੀ ਨੇ, ਸਾਡੀ ਭੈਣ ਨੇ ਥੱਪੜ ਮਾਰਿਆ।
ਨਹੀਂ ਕੀਤਾ ਬਿਲਕੁਲ।
ਤਾਂ ਇਹ ਪਿੰਡੋਂ ਵੀ ਆਏ ਨੇ, ਪਰਿਵਾਰਕ ਮੈਂਬਰ ਵੀ ਨੇ ਕੁਲਵਿੰਦਰ ਕੌਰ ਦੇ, ਔਰ ਅਸੀਂ ਅੱਗੇ ਜਾ ਕੇ ਹੋਰ ਲੋਕ ਕਿਹੜੇ ਕਿਹੜੇ ਹੱਕ 'ਚ ਕੀ ਬੋਲਦੇ ਆ, ਕੁਲਵਿੰਦਰ ਕੌਰ ਦੇ ਹੱਕ ਵਿੱਚ ਅੱਜ ਬੋਲਣਾ ਜ਼ਰੂਰੀ ਕਿਉਂ ਹੈ? ਹਾਲਾਂਕਿ ਦੂਸਰੇ ਪਾਸੋਂ ਇਹ ਕਿਹਾ ਜਾ ਰਿਹਾ ਭਾਜਪਾ ਦੀ ਲੀਡਰਸ਼ਿਪ ਦੇ ਵੱਲੋਂ ਕਿ ਜਿਹੜਾ ਕੁਲਵਿੰਦਰ ਕੌਰ ਨੇ ਗਲਤ ਕੀਤਾ, ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ। ਜੋ ਭਾਜਪਾ ਵਾਲੇ ਲੀਡਰ ਵੀ ਕੰਗਨਾ ਰਣੌਤ ਦੇ ਨਾਲ ਹਮਦਰਦੀ ਜਤਾ ਰਹੇ ਆ, ਉਹਨਾਂ ਬਾਰੇ ਤੁਹਾਡਾ ਕੀ ਖਿਆਲ ਹੈ?
ਮੈਂ ਇੱਕ ਗੱਲ ਕਰਨੀ ਚਾਹੁੰਦਾ ਸੀ ਕਿ 16 ਸਾਲ ਦੀ ਉਹਦੀ ਸਰਵਿਸ ਆ, ਪੰਜ ਉਹਦੇ ਤਾਏ ਚਾਚੇ ਜਿਹੜੇ ਫੌਜ ਦੇ ਵਿੱਚ ਬ੍ਰਿਗੇਡੀਅਰ ਤੱਕ, ਸੂਬੇਦਾਰ ਤੱਕ ਰਿਟਾਇਰ ਹੋਏ ਆ। ਇਹ ਦੇਸ਼ ਭਗਤਾਂ ਦਾ ਪਰਿਵਾਰ ਆ। ਜਿਹੜੇ ਭਾਜਪਾ ਵਾਲੇ ਬੋਲਦੇ ਆ, ਉਹਨਾਂ ਨੂੰ ਤੇ ਇਹ ਨਹੀਂ ਪਤਾ ਵੀ ਦੇਸ਼ ਭਗਤੀ ਕੀ ਆ। ਉਹ ਤੇ ਸਿਰਫ ਤੇ ਸਿਰਫ ਧਰਮ ਦੇ ਨਾਂ ਤੇ ਰੌਲਾ ਰੱਪਾ ਪਾ ਕੇ ਇੱਕ ਪਾਰਟੀ ਬਣ ਕੇ ਤੇ ਇਹ ਲੋਕਾਂ ਨੂੰ ਦੇਸ਼ ਭਗਤੀ ਦਾ ਨਾਂ ਦੱਸ ਰਹੇ ਆ। ਜਿਹੜੇ ਲੋਕ ਤਿਰੰਗਿਆਂ ਝੰਡਿਆਂ ਦੇ ਵਿੱਚ ਬਾਰਡਰਾਂ ਤੋਂ ਵਲੇਟ ਵਲੇਟ ਕੇ ਆਉਂਦੇ ਆ, ਉਹਨਾਂ ਨੂੰ ਪਤਾ ਕਿ ਦੇਸ਼ ਭਗਤੀ ਕੀ ਹੁੰਦੀ ਆ। 121 ਸਿਰਾਂ ਦੇ ਵਿੱਚੋਂ 93 ਸਿਰ ਇਹ ਪੰਜਾਬ ਦੇ ਲੋਕਾਂ ਦਿੱਤੇ ਆ। ਜਿੰਨਾ ਸਾਨੂੰ ਪਤਾ ਦੇਸ਼ ਭਗਤੀ ਦਾ, ਓਨਾ ਇਹਨਾਂ ਭਾਜਪਾ ਵਾਲਿਆਂ ਨੂੰ ਬਿਲਕੁਲ ਨਹੀਂ ਪਤਾ।
ਤਾਂ ਕੁਲਵਿੰਦਰ ਕੌਰ ਦੇ ਹੱਕ 'ਚ ਨੌਜਵਾਨ ਵੀ ਇੱਧਰ ਕਾਫੀ ਗਿਣਤੀ 'ਚ ਆਏ ਆ, ਤੁਸੀਂ ਕੀ ਕਹਿਣਾ ਚਾਹੋਗੇ? ਕਿੱਥੋਂ ਆਏ ਹੋ ਪਹਿਲਾਂ ਤਾਂ ਇਹ ਦੱਸੋ।
ਵੀਰ ਜੀ, ਅਸੀਂ ਰਾਜਪੁਰੇ ਤੋਂ ਆਏ ਆ। ਜਿਹੜਾ ਕੁਲਵਿੰਦਰ ਕੌਰ ਵਾਲੇ ਨੇ ਨਾ ਪਰਚਾ ਦਰਜ ਕੀਤਾ, ਇਹ ਬਹੁਤ ਨਜਾਇਜ਼ ਹੈ, ਕਿਉਂਕਿ ਉਹ ਤਾਂ ਸੁਰੱਖਿਆ ਵਾਸਤੇ ਹੈ। ਜੇ ਇਦਾਂ ਹੀ ਉਹਦੀ ਉਹ ਸੁਰੱਖਿਆ ਵਾਸਤੇ ਹੈ, ਉਹਨੇ ਚੈਕਿੰਗ ਵਾਸਤੇ ਕਿਹਾ, ਉਹਨੂੰ ਮੋਬਾਈਲ ਬਾਰੇ ਵੀ ਪਰਸ ਕੀ ਹੈ। ਇਹਦਾ ਮਤਲਬ ਤਾਂ ਫਿਰ ਤੁਸੀਂ ਫੋਰਸ ਨੂੰ ਕੁਝ ਨਹੀਂ ਸਮਝਦੇ ਨਾ ਇਹਨਾਂ ਨੂੰ। ਇਹ ਤਾਂ ਉਹਨਾਂ ਨੇ ਚੈਕਿੰਗ ਵਾਸਤੇ ਕਿਹਾ ਤਾਂ ਉਹਨੇ ਉਹਨੂੰ ਗਾਲ ਗੂਲ ਕੱਢੀ ਜਾਂ ਕੁਝ ਨਹੀਂ, ਉਹ ਕਹਿੰਦੇ ਥੱਪੜ ਮਾਰਿਆ। ਥੱਪੜ ਹੁਣ ਤੱਕ ਤਾਂ ਕਿਸੇ ਮੀਡੀਆ ਦਿਖਾਇਆ ਨਹੀਂ ਗਿਆ ਤੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੇ ਬੰਦੇ ਨੇ ਉਹਦੇ ਨਾਲ ਇੱਕ ਸਿਕਿਉਰਿਟੀ 'ਚ ਸਾਡੀ ਉਹ ਵੀ ਭੈਣ ਲੱਗਦੀ ਹੈ, ਜਿਹਨੇ ਉਹਦੇ ਥੱਪੜ ਮਾਰਿਆ, ਉੱਤੇ ਕਿਉਂ ਨਹੀਂ ਕਾਰਵਾਈ ਹੋਈ?
ਜਿਹਨੇ ਉਹਦੇ ਨਾਲ ਸਿਕਿਉਰਿਟੀ ਸੀ ਕੰਗਣਾ ਨਾਲ ਜਿਹੜੀ, ਉਹ ਵੀ ਕੁੜੀ ਸਾਡੀ ਭੈਣ ਹੀ ਹੈ, ਆਪਾਂ ਭੈਣ ਦਾ ਦਰਜਾ ਦਿੰਦੇ ਹਾਂ। ਦੇਖੋ, ਜਿਹੜੀ ਆਪਣੀ ਪੰਜਾਬ ਦੀ ਹੈ ਜਾਂ ਜਿੱਥੇ ਮਰਜ਼ੀ ਹੈ ਤਾਂ ਆਪਣੀ ਭੈਣ ਹੈ। ਉੱਤੇ ਕਿਉਂ ਨਹੀਂ ਕਾਰਵਾਈ? ਉੱਤੇ ਚੱਕ ਕੇ ਪਰਚਾ ਕਰਤਾ ਤੇ ਨੌਕਰੀ ਉਹ ਸਸਪੈਂਡ ਕਰਤਾ। ਜਿਹੜੇ ਬੰਦੇ ਨੇ ਉੱਤੇ ਉਹਦੇ ਥੱਪੜ ਮਾਰਿਆ, ਉੱਤੇ ਵੀ ਪਰਚਾ।
ਦਿੱਲੀ ਅੰਦੋਲਨ ਵਿੱਚ ਤੁਹਾਨੂੰ ਅਸੀਂ ਵੇਖਿਆ, ਸਟੇਜ ਦੇ ਉੱਤੇ ਵੀ ਡਿਊਟੀ ਕਰਦੇ ਰਹੇ ਹੋ ਤੁਸੀਂ ਕਿਸਾਨੀ ਅੰਦੋਲਨ ਵੇਲੇ। ਕਿਸਾਨੀ ਅੰਦੋਲਨ ਨੂੰ ਤੇ ਹੋਰ ਅੱਖ ਨਾਲ ਹੀ ਵੇਖ ਰਹੇ ਆ ਕੰਗਨਾ ਰਣੌਤ ਦਾ ਪਰਿਵਾਰ ਵੀ, ਕੰਗਨਾ ਰਣੌਤ ਵੀ।
ਵੀਰ ਜੀ, ਇਹ ਕੰਗਣਾ ਨੂੰ ਕਿਸੇ ਦੀ ਸ਼ਹਿ ਤੇ ਚੱਲ ਰਹੀ ਹੈ। ਕੰਗਣਾ ਨੇ ਕਦੇ ਖਾਲਿਸਤਾਨੀ ਕਹਿ ਤਾ, ਉਹਨੂੰ ਅਸੀਂ ਖਾਲਿਸਤਾਨੀ ਦਿਖਦੇ ਹਾਂ? ਅੱਤਵਾਦੀ ਹਾਂ ਅਸੀਂ? ਅਸੀਂ ਤਾਂ ਦੇਸ਼ ਦੀ ਰੱਖਿਆ ਕਰਨ ਵਾਸਤੇ, ਸਾਡੇ ਦਾਦੇ ਪੜਦਾਦੇ, ਕੋਈ ਸਾਡਾ ਚਾਚਾ ਦਾ ਫੌਜ 'ਚ ਹੈ, ਅਸੀਂ ਤਾਂ ਜਾ ਕੇ ਬਾਰਡਰਾਂ ਤੇ ਲੜਾਈ ਕੀਤੀ ਹੈ ਸਾਡੇ ਦਾਦੇ ਪੜਦਾਦਿਆਂ ਨੇ। ਇਹਨਾਂ ਦਾ ਕਿਹੜਾ ਫੌਜ 'ਚ ਹੈ? ਸਾਡੇ ਤਾਂ ਇੱਥੇ ਪੰਜਾਬ ਤੋਂ ਜੋ ਪੰਜਾਬ ਨਾਲ ਹੋਇਆ ਤੱਕ ਵਤੀਰਾ ਕਰ ਰਹੇ ਆ ਜਾਣ ਬੁੱਝ ਕੇ। ਇਹਨਾਂ ਤੋਂ ਇਹ ਹੈ ਕਿ ਪੰਜਾਬ ਚੋਂ ਕਿਉਂ ਹਾਰ ਗਏ, ਗੁੱਸਾ ਤਾਂ ਉਹ ਹੈ।
ਇਹ ਕਦੋਂ ਤੱਕ ਆਵਾਜ਼ ਇਸੇ ਤਰ੍ਹਾਂ ਚੱਲਦੀ ਰਹੇਗੀ ਕੁਲਵਿੰਦਰ ਕੌਰ ਦੇ ਹੱਕ?
ਜਦ ਤੱਕ ਕੁਲਵਿੰਦਰ ਕੌਰ ਨੂੰ ਡਿਊਟੀ ਦੁਬਾਰਾ ਤੋਂ ਜੁਆਇਨ ਨਹੀਂ ਹੁੰਦੀ ਤੇ ਸਾਰੇ ਪਰਚੇ ਰੱਦ ਨਹੀਂ ਕੀਤੇ ਜਾਂਦੇ, ਉਦੋਂ ਤੱਕ ਆਵਾਜ਼ ਬੁਲੰਦ ਰੱਖਾਂਗੇ ਕੁਲਵਿੰਦਰ ਕੌਰ ਦੇ ਹੱਕ 'ਚ।
ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਕੁਲਵਿੰਦਰ ਕੌਰ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ, ਉਹਦੀ ਨੌਕਰੀ ਜਿਹੜੀ ਬਹਾਲ ਕਰਨੀ ਚਾਹੀਦੀ ਹੈ, ਜਿਹੜੇ ਕੇਸ ਹੈ ਉਹ ਸਾਰੇ ਵਾਪਸ ਲੈਣੇ ਚਾਹੀਦੇ ਜੀ ਸਰਕਾਰ।
ਅਸੀਂ ਅੱਗੇ ਜਾ ਕੇ ਹੋਰ ਜਿਹੜੇ ਕਿਸਾਨ ਮਜ਼ਦੂਰ ਇਕੱਠੇ ਹੋਏ ਆ, ਜਿਨ੍ਹਾਂ ਨੇ ਮੋਹਾਲੀ ਦੇ ਵਿੱਚ ਜਾ ਕੇ ਕੰਮ ਕਰਨਾ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਵੀ ਇਹ ਜਿਹੜੀ ਬੀਜੇਪੀ ਪਾਰਟੀ ਆ ਨਾ, ਇਹ ਭ੍ਰਿਸ਼ਟ ਬੰਦਿਆਂ ਦੀ ਪਾਰਟੀ ਆ ਤੇ ਇਹ ਉਹਨਾਂ ਨੂੰ ਚੁੱਕਦੀ ਆ ਜਿਹੜੇ ਭੌਂਕਦੇ ਨੇ ਉਹਨਾਂ ਦੇ ਹਮਦਰਦ।
ਕਿਸਾਨ ਆਗੂਆਂ ਦੀ ਮੀਟਿੰਗ ਵੀ ਖਤਮ ਹੋ ਗਈ, ਪ੍ਰੋਗਰਾਮ ਲੀਕ ਲਿਆ ਗਿਆ। ਕੀ ਕਹਿਣਾ ਚਾਹੋਗੇ ਡੱਲੇਵਾਲ ਸਾਹਿਬ, ਕੀ ਮੀਟਿੰਗ ਦੇ ਵਿੱਚ ਫੈਸਲਾ ਹੋਇਆ, ਹੁਣ ਅਗਲੀ ਰਣਨੀਤੀ ਕੀ ਹੈ?
ਨਹੀਂ, ਮੀਟਿੰਗ ਦਾ ਫੈਸਲਾ ਤਾਂ ਮੇਰਾ ਖਿਆਲ ਹੈ ਕੋਈ ਨਵਾਂ ਨਹੀਂ ਹੈ ਉਹੀ ਫੈਸਲਾ ਜਿਹੜਾ ਫੈਸਲਾ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਦੇ ਦੱਸਿਆ ਉਸ ਦਿਨ ਪ੍ਰੈਸ ਦੇ ਵਿੱਚ ਕਿ ਇੱਥੋਂ ਅਸੀਂ ਅਜੇ ਸਾਡੀਆਂ ਸੰਗਤਾਂ ਕੁਝ ਆ ਰਹੀਆਂ ਨੇ, ਉਹਨਾਂ ਨੂੰ ਕੁਝ ਸਮਾਂ ਵੇਟ ਕਰਾਂਗੇ।
ਜੀ।
ਅਸੀਂ ਲਗਭਗ 12:15, 12:30 ਵਜੇ ਅਸੀਂ ਇੱਥੋਂ ਤੁਰਨ ਦਾ ਪ੍ਰੋਗਰਾਮ ਸੀ ਸਾਡਾ ਔਰ ਉਹ 12:30 ਨੂੰ ਅਸੀਂ ਤੁਰਾਂਗੇ ਇੱਥੋਂ ਔਰ ਐਸਐਸਪੀ ਆਫਿਸ ਤੱਕ ਪੈਦਲ ਮਾਰਚ ਲੈ ਕੇ ਜਾਵਾਂਗੇ ਔਰ ਉੱਥੇ ਜਾ ਕੇ ਮਤਲਬ ਐਸਐਸਪੀ ਨੂੰ ਦਾ ਮੰਗ ਪੱਤਰ ਦੇਵਾਂਗੇ ਜਿਹੜਾ ਸਾਡੇ ਇਸ ਬੱਚੀ ਨੂੰ ਤਾਂ ਕਿ ਇਨਸਾਫ ਮਿਲ ਸਕੇ।
ਪਰਿਵਾਰਕ ਮੈਂਬਰਾਂ ਨਾਲ ਕਾਫੀ ਸਮਾਂ ਬੈਠੇ ਰਹੇ ਹੋ, ਕੀ ਚਾਹੁੰਦੇ ਆ ਪਰਿਵਾਰਕ ਮੈਂਬਰ?
ਦੇਖੋ, ਪਰਿਵਾਰਕ ਮੈਂਬਰ ਬੜੇ ਦ੍ਰਿੜ ਇਰਾਦੇ ਵਾਲੇ ਨੇ। ਪਰਿਵਾਰਕ ਮੈਂਬਰਾਂ ਨਾਲ ਸਾਡੀਆਂ ਗੱਲਾਂ ਬਾਤਾਂ ਚੱਲਦੀਆਂ ਰਹੀਆਂ ਨੇ ਕਿ ਵੀ ਉਹਨਾਂ ਦਾ ਕਿਸੇ ਨਾਲ ਤਾਲਮੇਲ ਹੋ ਰਿਹਾ, ਬੱਚਿਆਂ ਨਾਲ ਤਾਲਮੇਲ ਹੋ ਰਿਹਾ ਕਿ ਨਹੀਂ ਹੋ ਰਿਹਾ, ਕਿਉਂਕਿ ਅਸੀਂ ਡੀਜੀਪੀ ਸਾਹਿਬ ਨੂੰ ਕਿਹਾ ਸੀਗਾ ਪਰਸੋਂ ਕਿ ਪਰਿਵਾਰ ਨੂੰ ਮਿਲਾਇਆ ਜਾਏ। ਉਹ ਦੱਸਿਆ ਉਹਨਾਂ ਨੇ ਕਿ ਪਰਿਵਾਰ ਮਿਲ ਕੇ ਆਇਆ, ਬੱਚੀ ਮਤਲਬ ਠੀਕ ਹੈ।
ਕੁਲਵਿੰਦਰ ਕੌਰ ਨੂੰ ਮਿਲਿਆ ਹੈ ਪਰਿਵਾਰ?
ਪਰਿਵਾਰ ਮਿਲ ਕੇ ਆਇਆ ਕੁੜੀ ਜੀ।
ਕਿਸਾਨ ਆਗੂਆਂ ਨੇ ਆਪਣੀ ਮੀਟਿੰਗ ਕਰ ਲਈ ਹੈ ਔਰ ਨਾਲ ਹੀ ਕੁਲਵਿੰਦਰ ਕੌਰ ਦੇ ਨਾਲ ਮਿਲਣੀ ਕੀਤੀ ਗਈ ਹੈ ਔਰ ਦੇਖਦੇ ਹਾਂ ਕਿ ਹੁਣ ਪਰਿਵਾਰਕ ਮੈਂਬਰ ਹੋਰ ਕੀ ਕਹਿਣਾ ਚਾਹਣਗੇ। ਪਰ ਵੱਡੀ ਗਿਣਤੀ 'ਚ ਕਿਸਾਨ ਆ ਜਿਹੜੇ ਇਕੱਠੇ ਹੋ ਗਏ ਆ, ਗੁਫ਼ਤਗੂ ਚੱਲ ਰਹੀ ਹੈ। ਪਰਿਵਾਰ ਦਾ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਪਰਿਵਾਰ ਦੀ ਮੁਲਾਕਾਤ ਫਿਲਹਾਲ ਇੱਕ ਵਾਰੀ ਹੋ ਗਈ ਹੈ ਉਹਨਾਂ ਦੇ ਨਾਲ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ, ਕਿਉਂਕਿ ਜਿਸ ਤਰ੍ਹਾਂ ਦਾ ਸਾਰੀ ਘਟਨਾਕ੍ਰਮ ਦਾ ਤਾਂ ਸਾਰਿਆਂ ਨੂੰ ਲੱਗ ਗਿਆ ਪਤਾ, ਹੁਣ ਅੱਗੇ ਕੀ ਸੋਚਦੇ ਆ ਪੰਜਾਬ ਦੇ ਲੋਕ ਜਿਹੜੇ ਕੁਲਵਿੰਦਰ ਕੌਰ ਦੇ ਹੱਕ 'ਚ ਖੜੇ ਆ?
ਦੇਖੋ, ਲੋਕਾਂ ਨੇ ਕੀ ਸੋਚਣਾ, ਲੋਕ ਤਾਂ ਉਸ ਕੁੜੀ ਨੂੰ ਇਨਸਾਫ ਦਿਵਾਉਣਾ ਚਾਹੁੰਦੇ ਆ। ਜਿੰਨਾ ਚਿਰ ਉਸ ਕੁੜੀ ਨੂੰ ਇਨਸਾਫ ਨਹੀਂ ਮਿਲੂਗਾ, ਇਹ ਮੋਰਚਾ ਉਨਾ ਚਿਰ ਕਿਸੇ ਨਾ ਕਿਸੇ ਰੂਪ ਵਿੱਚ ਅਸੀਂ ਚਲਾਉਂਦੇ ਰਵਾਂਗੇ। ਜਦੋਂ ਉਸ ਪਰ ਪਰਚਾ ਦਰਜ ਹੋਇਆ ਤਾਂ ਜਿਹਨੇ ਕਾਨੂੰਨ ਭੰਗ ਪਹਿਲਾਂ ਕੀਤਾ, ਉਹਦੇ ਤੇ ਪਰਚਾ ਦਰਜ ਕਿਉਂ ਨਹੀਂ ਹੁੰਦਾ? ਜਦੋਂ ਉਸਨੇ ਮੰਦੀ ਸ਼ਬਦਾਵਲੀ ਦਿੱਲੀ ਤੋਂ ਲੈ ਕੇ ਬੋਲਣੀ ਸ਼ੁਰੂ ਕੀਤੀ, ਉਸ ਬੀਬੀ ਮਹਿੰਦਰ ਕੌਰ ਨੇ ਕੱਲ੍ਹ ਵੀ ਉਹਦਾ ਜਵਾਬ ਦਿੱਤਾ ਕਿ ਮੈਨੂੰ ਕਿਹਾ 100 ਰੁਪਇਆ ਲੈ ਕੇ ਦਿਹਾੜੀ ਆਈ ਹੈ। ਫਿਰ ਜਦੋਂ ਇਹ ਸਰਕਾਰਾਂ, ਇਹ ਲੋਕ ਕਿੱਥੇ ਬੈਠੇ ਸੀ ਜਦੋਂ ਉਹਨੂੰ ਕਿਉਂ ਨਹੀਂ ਪਰਚੇ ਦਰਜ ਹੋਏ, ਕਿਉਂ ਨਹੀਂ ਪੁੱਛਗਿੱਛ ਹੋਈ, ਕਿਉਂ ਪੁੱਛਗਿੱਛ ਹੋਈ? ਇਸ ਕਰਕੇ ਲੋਕ ਪੰਜਾਬ ਦੇ ਇਨਸਾਫ ਦਿਵਾਉਣਗੇ ਇਸ ਬੇਟੀ ਨੂੰ। ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਮੋਰਚਾ ਕਿਸੇ ਨਾ ਕਿਸੇ ਢੰਗ ਨਾਲ ਚਲਾ ਕੇ ਇਹਨੂੰ ਇਨਸਾਫ ਦਵਾ ਕੇ ਹਟਾਂਗੇ।
ਢਾਲਾ ਸਾਹਿਬ, ਇੱਕ ਪਾਸੇ ਤੁਸੀਂ ਤੇ ਉੱਥੇ ਬਾਰਡਰਾਂ ਤੇ ਡਿਊਟੀ ਕਰਦੇ ਹੋ ਖੇਤੀ ਵਿੱਚ, ਇੱਕ ਜਵਾਨ ਕਿਸਾਨ ਆਪਣੇ ਜਿਹੜੇ ਆ ਇਕੱਠੇ ਹੀ ਉੱਥੇ ਬਾਰਡਰਾਂ ਦੇ ਉੱਤੇ ਡਿਊਟੀ ਨਿਭਾਉਂਦੇ ਆ। ਪੰਜਾਬ ਬਾਰਡਰ ਕਿਸਾਨ ਯੂਨੀਅਨ ਨੇ ਵੀ ਵੱਡਾ ਸੰਘਰਸ਼ ਉੱਥੇ ਲੜਿਆ। ਹੁਣ ਆਹ ਜਿਹੜੀ ਵਿਪਤਾ ਖੜੀ ਹੋਈ ਹੈ ਸਾਹਮਣੇ, ਇਹਨੂੰ ਤੁਸੀਂ ਕਿਵੇਂ ਵੇਖਿਆ, ਕਿਵੇਂ ਵੇਖਦੇ ਹੋ?
ਦੇਖੋ ਜੀ, ਇਹ ਵਿਪਤਾ ਨੇ ਇਹ ਐਕਚੁਅਲੀ ਇੱਕ ਨਾ ਦੇਖਿਆ ਵੀ ਜਾਵੇ ਤੇ ਇਸ ਟਾਈਮ ਜੋ ਸਰਕਾਰ ਦਾ ਮਨਸ਼ਾ ਸੀ ਨਾ, ਉਹ ਕੰਗਣਾ ਦੇ ਰਾਹੀਂ ਬਾਹਰ ਆ ਗਿਆ।
ਉਹ ਕੀ ਮਨਸ਼ਾ ਸਮਝਿਆ ਤੁਸੀਂ?
ਅਸੀਂ ਤੇ ਇਹੋ ਸਮਝਿਆ ਕਿ ਸਰਕਾਰ ਪੰਜਾਬ ਨੂੰ, ਕਿਸਾਨੀ ਨੂੰ ਨਿੰਦ ਰਹੀ ਆ, ਖਰਾਬ ਕਰ ਰਹੀ ਆ, ਬਾਹਰ ਸੋਸ਼ਲ ਮੀਡੀਆ ਰਾਹੀਂ ਇਹ ਕਹਿ ਰਹੀ ਆ ਕਿ ਇਹ ਲੋਕ ਸਹੀ ਨਹੀਂ, ਜਦ ਕਿ ਪੰਜਾਬ 100% ਸਹੀ ਆ, ਕੋਈ ਅੱਤਵਾਦੀ ਨਹੀਂ, ਕੋਈ ਵੱਖਵਾਦੀ ਨਹੀਂ ਇੱਥੇ। ਔਰ ਉਹ ਲੜਕੀ, ਮੈਂ ਵੀ ਇੱਕ ਐਕਸ ਸਰਵਿਸਮੈਨ ਆ, ਇਸ ਡਿਊਟੀ ਕੀਤੀ ਆ, ਉਹ ਲੜਕੀ ਇੱਕ ਸਰਵਿਸਮੈਨ ਸੀ, ਉਹਨੇ ਆਪਣੀ ਡਿਊਟੀ ਸਹੀ ਨਿਭਾਈ ਆ, ਉਹਦਾ ਜਿਹੜਾ ਫਰਜ਼ ਸੀ ਉਹਨੇ ਆਪਣਾ ਫਰਜ਼ ਅਦਾ ਕੀਤਾ। ਕੰਗਣਾ ਨੇ ਆਪਣਾ ਮੋਬਾਈਲ ਤੋਂ ਜਿਹਨੂੰ ਚੀਜ਼ਾਂ ਕਿਉਂ ਨਹੀਂ ਮਸ਼ੀਨ 'ਚ ਲੰਘਾਉਣ ਦੀ, ਔਰ ਉਹਨਾਂ ਨੇ ਕੋਰ ਪੜ੍ਹ ਕੇ ਲਫ਼ਜ਼, ਕੋਰ ਲਫ਼ਜ਼ ਪੜ੍ਹ ਕੇ ਉਹਨੇ ਇੱਕ ਭਾਵਨਾ ਸਿੱਖਾਂ ਦੇ ਬਰਖਲਾਫ, ਸਿੰਘਾਂ ਦੇ ਤੇ ਸਿੰਘਣੀਆਂ ਦੇ ਬਰਖਲਾਫ ਖੜੀ ਕੀਤੀ ਆ। ਔਰ ਕੰਗਣਾ ਨੇ ਜੋ ਕੁਛ ਕੀਤਾ ਗਲਤ ਕੀਤਾ, ਔਰ ਸਾਡੀ ਜੋ ਭੈਣ ਨੇ ਜਾਂ ਸਾਡੀ ਬੱਚੀ ਨੇ ਜੋ ਕੀਤਾ ਉਹ ਮਾਈ ਭਾਗੋ ਦਾ ਰੋਲ ਅਦਾ ਕੀਤਾ। ਸਿੱਖ ਕੌਮ ਸਭ ਦੀ ਸਾਂਝੀ ਆ, ਕੋਈ ਅੱਤਵਾਦੀ ਨਹੀਂ, ਕੁੱਖਵਾਦੀ ਨਹੀਂ। ਇਹ ਸਰਕਾਰ ਦੀ ਭਾਵਨਾ ਉਹਨਾਂ ਦੇ ਰਾਹੀਂ ਬਾਹਰ ਆ ਗਈ ਆ।
ਜਦੋਂ ਕਿਸੇ ਪਰਿਵਾਰ ਦੇ ਜੀਅ ਨਾਲ ਇਸ ਤਰ੍ਹਾਂ ਦਾ ਹੁੰਦਾ, ਚਾਹੇ ਉਹ ਨੌਕਰੀ ਤੇ ਹੈ ਚਾਹੇ ਨੌਕਰੀ ਤੇ ਨਹੀਂ, ਪਰਿਵਾਰ ਦੇ ਜ਼ਿਆਦਾਤਰ ਜੀਅ ਜ਼ਿਆਦਾਤਰ ਡਰ ਜਾਂਦੇ ਆ ਕਿ ਕੀ ਪੰਗਾ ਲੈਣਾ, ਐਡੀਆਂ ਵੱਡੀਆਂ ਸਰਕਾਰਾਂ ਨੇ, ਕੋਈ ਨੁਕਸਾਨ ਨਾ ਹੋ ਜੇ। ਤੁਸੀਂ ਪਰਿਵਾਰ ਦੇ ਜੀਆਂ ਨਾਲ ਗੱਲਬਾਤ ਕੀਤੀ, ਉਹ ਕੀ ਕਹਿੰਦੇ ਆ?
ਦੇਖੋ ਜੀ, ਅਸੀਂ ਪਰਿਵਾਰ ਨਾਲ ਕੋਈ ਗੱਲਬਾਤ ਨਹੀਂ ਕੀਤੀ, ਔਰ ਪਰਿਵਾਰ ਜਿਹੜਾ ਵਾ ਸਾਨੂੰ ਇਹ ਆਸ ਹੈ ਕਿ ਸਾਡੀ ਕੌਮ ਨੇ ਜੇ ਅੱਗੇ ਇੰਨੀਆਂ ਆਪਣੇ ਦੇਸ਼ ਦੀ ਏਕਤਾ ਅਖੰਡਤਾ ਵਾਸਤੇ ਕੁਰਬਾਨੀਆਂ ਦਿੱਤੀਆਂ ਨਾ, ਇਹ ਵੀ ਜਿਹੜੀ ਸਾਡੀ ਲਖਵਿੰਦਰ ਕੌਰ ਆ ਕੌਰ, ਇਹ ਵੀ ਦੇਸ਼ ਦੀ ਏਕਤਾ ਅਖੰਡਤਾ ਨੂੰ ਕੈਮਰਾ, ਉਹਨਾਂ ਦਾ ਪਰਿਵਾਰ ਬਿਲਕੁਲ ਕਿਸੇ ਤਰ੍ਹਾਂ ਦੇ ਲਾਲਚ ਨਹੀਂ, ਕੁਛ ਨਹੀਂ, ਉਹ ਚੜ੍ਹਦੀ ਕਲਾ 'ਚ ਰਹਿ ਗਿਆ, ਕੋਈ ਖਤਰਾ ਨਹੀਂ ਉਹਨੂੰ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਰਿਵਾਰ ਬੜੀ ਚੜ੍ਹਦੀ ਕਲਾ ਵਾਲਾ ਪਰਿਵਾਰ ਆ। ਪਰਿਵਾਰ ਦਿਲੋਂ ਕਿਸਾਨੀ ਨਾਲ ਜੁੜਿਆ ਔਰ ਉਹ ਜਿੰਨਾ ਉਹਨਾਂ ਨੂੰ ਮਾਲਕ ਨੇ ਦਿੱਤਾ, ਉਹ ਕੋਈ ਫੇਮ ਲੈਣ ਲਈ ਜਾਂ ਪੈਸੇ ਲਈ ਉਹਨਾਂ ਇਹ ਕਾਰਵਾਈ ਨਹੀਂ ਕੀਤੀ। ਇਹ ਤੇ ਕਿਸਾਨਾਂ ਦੀ, ਜਿਹੜਾ ਹਿੰਦੁਸਤਾਨ ਦੇ ਵਿੱਚ 50-60 ਕਰੋੜ ਕਿਸਾਨ ਪਰਿਵਾਰ ਆ, ਉਹਦਾ ਇੱਕ ਹਿੱਸਾ ਨੇ ਤੇ ਉਹਨਾਂ ਕੁੜੀ ਨੇ ਉਹਦੇ ਜਜ਼ਬਾਤਾਂ ਦੀ ਤਰਜਮਾਨੀ ਹੋਈ ਆ, ਕਿਉਂਕਿ ਜਦੋਂ ਕੰਗਨਾ ਰਣੌਤ ਵਰਗੇ ਬੰਦੇ, ਵੱਖਵਾਦੀ ਜਾਂ ਫੁੱਟ ਪਾਊ ਲੋਕ ਸਮਾਜ ਦੇ ਵਿੱਚ ਇਹਨਾਂ ਕਿਰਤੀ ਕਾਮਿਆਂ ਨੂੰ ਮਾੜਾ ਕਹਿਣਗੇ, ਤੇ ਜਿਹੜੇ ਸਾਡੀਆਂ ਮਾਵਾਂ ਨੇ, ਸਾਡੀਆਂ ਭੈਣਾਂ ਨੇ, ਭਾਵੇਂ ਉਹ ਘਰਾਂ 'ਚ ਬੈਠੀਆਂ, ਭਾਵੇਂ ਚੁੱਲ੍ਹਿਆਂ 'ਤੇ ਬੈਠੀਆਂ, ਭਾਵੇਂ ਉਹ ਡਿਊਟੀ ਕਰ ਰਹੀਆਂ, ਉਹਨਾਂ ਦੇ ਮਨ ਦੇ ਅੰਦਰ ਅੱਗ ਤਾਂ ਬਲੇਗੀ ਕਿ ਇਹ ਸਾਡੇ ਲੋਕ ਜਿਹੜੇ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਆ। ਇਹਨੂੰ ਤੁਸੀਂ ਭਾਵਨਾ ਨੂੰ ਆਮ ਭਾਵਨਾ ਨਾਲ।
ਸੰਘਰਸ਼ ਕਦੋਂ ਤੱਕ ਜਾਰੀ ਰਹੇਗਾ?
ਇਹ ਸੰਘਰਸ਼ ਸਾਡੀਆਂ ਜਦੋਂ ਤੱਕ ਮੰਗਾਂ ਨਾ ਪੂਰੀਆਂ ਹੋਈਆਂ, ਸਾਡੇ ਨਾਲ ਭਾਰਤ ਦੀ ਸਰਕਾਰ ਮੰਗਾਂ ਮੰਨ ਕੇ ਸਾਨੂੰ ਦਿੱਲੀ ਤੋਂ ਉਠਾਇਆ ਸੀ, ਜਿੰਨਾ ਉਹ ਆਪਣੇ ਮੰਗਾਂ ਤੋਂ ਮੁੱਕਰੇ ਨੇ, ਵਾਅਦਿਆਂ ਤੋਂ ਮੁੱਕਰੇ ਨੇ ਮੋਦੀ ਤੇ ਉਹਦੀ ਕੈਬਨਿਟ, ਜਿੰਨਾ ਚਿਰ ਉਹ ਇਹ ਮੰਗਾਂ ਪੂਰੀਆਂ ਨਹੀਂ ਕਰਦੇ, ਸੰਘਰਸ਼ ਇਦਾਂ ਹੀ ਜਾਰੀ ਰਹੇਗਾ। ਤੇ ਜੇ ਲੋਕ ਇਦਾਂ ਦੀਆਂ ਭਾਵਨਾਵਾਂ, ਲੋਕਾਂ ਦੀਆਂ ਜਿਹੜੀਆਂ ਕਦਰਾਂ ਕੀਮਤਾਂ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕਰਨਗੇ, ਤੇ ਇਹੋ ਜਿਹੇ ਜਿਹੜੀਆਂ ਮੁੜ ਕੇ ਵੀ ਇਹ ਕੰਮ ਹੁੰਦੇ ਰਹਿਣਗੇ।
ਤੁਸੀਂ ਇੱਧਰ ਕਿਸਾਨ ਜਿਹੜੇ ਦੇਖ ਸਕਦੇ ਹੋ, ਹਾਲੇ ਤਾਂ ਇਹ ਅੰਦਰ ਜਿਹੜੇ ਨਿਵਾਸ ਸਥਾਨ ਹੈ ਉੱਥੇ ਬਰਾਂਡਿਆਂ ਦੀ ਗਿਣਤੀ ਹੈ ਕਿਸਾਨਾਂ ਦੀ। ਇਸੇ ਤਰ੍ਹਾਂ ਬਾਹਰ ਵੱਡੀ ਗਿਣਤੀ 'ਚ ਕਿਸਾਨ ਇਕੱਠੇ ਹੋਏ ਹੈ ਜਿਹੜੇ ਕੁਲਵਿੰਦਰ ਕੌਰ ਦੇ ਹੱਕ ਵਿੱਚ ਆਵਾਜ਼ ਚੁੱਕਦੇ ਦਿਖਾਈ ਦੇ ਰਹੇ ਆ। ਹੁਣ ਦੇਖਦੇ ਆ ਕਿ ਸੰਘਰਸ਼ ਕਿੱਥੇ ਤੱਕ ਜਾਂਦਾ ਹੈ ਔਰ ਸਰਕਾਰ ਔਰ ਜਿਹੜਾ ਪ੍ਰਸ਼ਾਸਨ ਹੈ ਉਹ ਕੀ ਫੈਸਲਾ ਲੈਂਦਾ ਹੈ।